ਮੌੜ ਮੰਡੀ ਵਿੱਚ ਆਊਟਸੋਰਸ ਸੀਵਰੇਜ ਬੋਰਡ ਕਰਮਚਾਰੀ ਪਿਛਲੇ ਕਈ ਦਿਨਾਂ ਤੋਂ ਤਨਖਾਹ ਨਾ ਮਿਲਣ ਕਾਰਨ ਹੜਤਾਲ ਤੇ ਹਨ। ਸੁਣਵਾਈ ਨਾ ਹੋਣ ਤੇ ਅੱਜ ਤਿੰਨ ਕਰਮਚਾਰੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ। ਕਰਮਚਾਰੀਆਂ ਨੇ ਪ੍ਰਸ਼ਾਸਨ ਤੇ ਗੰਭੀਰ ਆਰੋਪ ਲਗਾਏ ਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਭਾਵੇਂ ਵਿੱਤ ਮੰਤਰੀ ਨੇ ਇੱਕ ਮਹੀਨੇ ਦੀ ਤਨਖਾਹ ਜਾਰੀ ਕਰਨ ਦੀ ਗੱਲ ਕਹੀ ਸੀ, ਪਰ ਤਿਉਹਾਰਾਂ ਦੇ ਮੌਸਮ ਵਿੱਚ ਵੀ ਉਹ ਆਪਣੀ ਮੰਗ ਮਨਵਾਉਣ ਲਈ ਟੈਂਕੀ ਤੇ ਚੜ੍ਹਨ ਲਈ ਮਜਬੂਰ ਹਨ।
ਜੀ ਤੁਹਾਡਾ?
ਜਗਵੀਰ ਸਿੰਘ ਹੈ ਜੀ।
ਅੱਛਾ, ਇਹ ਕੀ ਕਰਾਉ ਉੱਧਰ ਕੀ ਤੁਹਾਡੇ ਕੋਲ?
ਮੈਂ ਪੰਜਾਬ ਦਾ ਸੂਬਾ ਜਨਰਲ ਸਕੱਤਰ ਹਾਂ water supply sewerage board outsource worker union ਦਾ ਜੀ। ਇਹ ਸਾਡਾ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੇ ਨਾਲ ਜਿੰਨੇ ਵੀ ਸੀਵਰੇਜ ਬੋਰਡ ਦੇ ਵਿੱਚ ਕੰਮ ਕਰਦੇ ਆ ਆਊਟਸੋਰਸ ਤੌਰ ਤੇ, ਉਹਨਾਂ ਕਾਮਿਆਂ ਦਾ ਪੰਜਾਬ ਸਰਕਾਰ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਜੀ। ਔਰ ਸਾਡੀ ਗੱਲ ਹੈ ਜਿਹੜੀ ਇਸ ਸੰਘਰਸ਼ ਦੀ ਰੈਗੂਲਰ ਹੋਣ ਦੇ ਲਈ, ਉਹ ਸਰਕਾਰ ਕੋਲੇ ਗੱਲ ਪਈ ਹੈ ਜੀ। ਮੀਟਿੰਗਾਂ ਦਰ ਮੀਟਿੰਗਾਂ ਸਾਡੀਆਂ ਸਰਕਾਰ ਦੇ ਨਾਲ ਹੋ ਰਹੀਆਂ ਨੇ। ਇਹ ਜਿਹੜਾ ਮੌੜ ਮੰਡੀ ਦੇ EMPLOYE ਦਾ ਮਸਲਾ ਸੀ ਤਨਖਾਹਾਂ ਦਾ, ਇਹ ਜਿਹੜੀਆਂ ਪਿਛਲੇ ਹਫਤੇ ਸਾਡੀ ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਸ ਦੇ ਵਿੱਚ ਵੀ ਡਾਇਰੈਕਸ਼ਨਾਂ ਕੀਤੀਆਂ ਸੀ ਵਿੱਤ ਮੰਤਰੀ ਸਾਹਿਬ ਵੱਲੋਂ ਕਿ ਇਹਨਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਇੱਕ ਮਹੀਨਾ ਹੜਤਾਲ ਤੇ ਬੈਠੇ ਆ, ਉਹ ਜਾਰੀ ਕੀਤੀਆਂ ਜਾਣ। ਸਾਰੇ ਪੰਜਾਬ ਦੇ ਵਿੱਚ ਤਨਖਾਹਾਂ ਨੇ ਜਿਹੜੀਆਂ ਉਹ ਪੈ ਚੁੱਕੀਆਂ ਨੇ ਵਿੱਤ ਮੰਤਰੀ ਦੀਆਂ ਡਾਇਰੈਕਸ਼ਨਾਂ ਦੇ ਅਨੁਸਾਰ, ਪਰ ਜਿਹੜੀ ਮੌੜ ਮੰਡੀ ਦੀ ਜਾਂ ਬਠਿੰਡਾ ਦੀ ਅਫਸਰਸ਼ਾਹੀ ਹੈ, ਐਕਸੀਅਨ ਸਾਹਿਬ ਨੇ, ਐਸਡੀਓ ਸਾਹਿਬ, ਜੇਈ ਸਾਹਿਬ, ਇਹਨਾਂ ਨੇ ਵਿੱਤ ਮੰਤਰੀ ਸਾਹਿਬ ਦੀਆਂ ਡਾਇਰੈਕਸ਼ਨਾਂ ਨੂੰ ਵੀ ਛਿੱਕੇ ਟੰਗਿਆ ਹੋਇਆ ਹੈ। ਔਰ ਹੁਣ ਸਾਡਾ ਪ੍ਰਸ਼ਾਸਨ ਦੇ ਸੀਆਈਡੀ ਦੇ ਤਾਲਮੇਲ ਦੇ ਨਾਲ ਜਿਹੜਾ ਉਹ ਤਨਖਾਹ ਹੈ ਉਹ ਪਾਉਣ ਨੂੰ ਐਗਰੀ ਹੋਏ ਆ। 5000 ਰੁਪਇਆ, 5-5000 ਰੁਪਇਆ ਕੈਸ਼ ਦੇਣਗੇ ਹੁਣ ਸਾਨੂੰ, ਤੇ ਕੱਲ ਨੂੰ ਜਿਹੜੀ ਬਣਦੀ ਜਿਹੜੀ ਰਹਿੰਦੀ ਤਨਖਾਹ ਹੈ ਉਹ 11 ਵਜੇ ਤੱਕ ਕਹਿ ਰਹੇ ਆ ਜੀ।
ਕਿੰਨੇ ਮਹੀਨੇ ਦੀ ਤਨਖਾਹ ਰਹਿੰਦੀ ਤੁਹਾਡੇ?
ਇਹ ਜੀ ਜਿਹੜਾ ਸਾਡਾ ਜੂਨ ਦੇ ਵਿੱਚ ਸੰਘਰਸ਼ ਚੱਲਿਆ ਸੀ, ਇਹ 10 ਜੂਨ ਤੋਂ 9 ਜੁਲਾਈ ਤੱਕ, ਉਸ ਮਹੀਨੇ ਦੀ ਵੀ ਤਨਖਾਹ ਖੜੀ ਹੈ। ਬਾਕੀ ਜਿਹੜਾ ਅਸੀਂ ਸੰਘਰਸ਼ ਕਰਦੇ ਹਾਂ, ਉਸ ਸੰਘਰਸ਼ ਦੀ ਵੀ ਇਹ ਤਨਖਾਹ ਹੈ ਜਿਹੜੀ ਉਹ ਕੱਟ ਲੈਂਦੇ ਨੇ। ਮੰਨ ਕੇ ਸਰਕਾਰ ਕਹਿੰਦੀ ਹੈ ਵੀ ਸੰਘਰਸ਼ ਤੇ ਬੈਠੇ ਨੇ ਜਿਹੜੇ EMPLOYEES, ਉਹਨਾਂ ਦੀ ਇਹ ਤਨਖਾਹ ਪਾਈ ਜਾਵੇ, ਉਹਨਾਂ ਹਦਾਇਤਾਂ ਨੂੰ ਵੀ ਇਹ ਛਿੱਕੇ ਟੰਗ ਰਹੇ ਨੇ।
ਕੋਈ ਟੈਂਕੀ ਤੇ ਕਿੰਨੀ ਚਿਰ ਤੱਕ ਚੜੇ ਰਹੇ? ਰਾਤ ਤੱਕ ਉੱਥੇ ਸੀ ਉਹ ਤੁਹਾਡੇ?
ਹਾਂਜੀ, ਰਾਤ ਤੱਕ।
ਕੱਲ ਤੋਂ ਜੁੜੇ ਹੈ?
ਹਾਂਜੀ, ਕੱਲ ਹੁਣ ਤਾਂ ਅਸੀਂ ਤਾਰ ਲਈ ਜੀ। ਹਾਂਜੀ, ਕੋਟ ਫੱਤੇ ਦੀਆਂ ਵੀ ਬਾਕੀ ਜੀ ਪਿਛਲੇ ਲੰਬੇ ਸਮੇਂ ਤੋਂ ਸੱਤ ਤਨਖਾਹਾਂ ਪੈਂਡਿੰਗ ਨੇ, ਉਧਰ ਵੀ ਮੰਨ ਕੇ ਇਹ ਅਫਸਰਸ਼ਾਹੀ ਬਿਲਕੁਲ ਵੀ ਧਿਆਨ ਨਹੀਂ ਦੇ ਰਹੀ। ਸੀਓ ਮੈਡਮ ਦੀਆਂ ਵੀ ਹਦਾਇਤਾਂ ਹੋ ਗਈਆਂ। ਬਾਕੀ ਹੁਣ ਜਿਹੜੀ ਵੀ ਸਾਡੀ ਪੰਜਾਬ ਸਰਕਾਰ ਦੇ ਨਾਲ ਜਦੋਂ ਵੀ ਮੀਟਿੰਗ ਹੁੰਦੀ ਹੈ, ਉੱਥੇ ਵੀ ਅਸੀਂ ਇਹ ਮੁੱਦਾ ਜਿਹੜਾ ਉਹ ਚੱਕਾਂਗੇ ਕਿ ਮੌੜ ਮੰਡੀ ਦੇ ਵਿੱਚ ਹੀ ਇਹ ਕਿਉਂ ਜ਼ਿਆਦਾ ਹੋ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਹੁਣ ਕਹਿ ਰਿਹਾ ਸੀ, ਕਹਿੰਦੇ ਵੀ ਮੌੜ ਮੰਡੀ ਦਾ ਜਿਹੜਾ ਬੁਰਾ ਹਾਲ ਹੈ ਜਿਹੜਾ ਉਹ ਬਹੁਤ ਜ਼ਿਆਦਾ ਹੈ, ਪਾਣੀ ਇਸ ਤਰ੍ਹਾਂ ਖੜਾ ਹੈ, ਲੋਕਾਂ ਦੇ ਘਰਾਂ ਅੰਦਰ ਵੜ ਰਿਹਾ, ਗੰਦਾ ਪਾਣੀ ਪੀ ਰਹੇ ਲੋਕ। ਮੈਂ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੀ ਅਫਸਰਸ਼ਾਹੀ ਨੂੰ, ਸਾਡੀ ਪੰਜਾਬ ਸਰਕਾਰ ਨੂੰ ਇਹੀ ਪੁੱਛਣਾ ਚਾਹੁੰਦਾ ਕਿ ਸੀਵਰੇਜ ਬੋਰਡ ਦੇ ਵਿੱਚ ਇੰਨੇ ਲੰਬੇ ਸਮੇਂ ਤੋਂ 300 ਰੁਪਏ ਦਾ ਸੰਤਾਪ ਹੰਢਾ ਰਹੇ ਨੇ ਇਹ ਮੁਲਾਜ਼ਮ, ਕੀ ਗੱਲ ਸਾਡਾ ਬੁਰਾ ਹਾਲ ਨਹੀਂ ਹੈਗਾ?
ਸੋ ਇਸੇ ਕਰਕੇ ਪੰਜਾਬ ਦੇ ਜਿੰਨੇ ਵੀ ਸੀਵਰੇਜ ਬੋਰਡ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਨੇ, ਸਾਥੀਓ, ਪੰਜਾਬ ਦੇ ਸੰਘਰਸ਼ ਵੱਲ ਧਿਆਨ ਦਿਓ। ਇਹ ਤਨਖਾਹਾਂ ਨੇ ਜਿਹੜੀਆਂ ਅਫਸਰਸ਼ਾਹੀ ਨੂੰ ਨਾ ਦੇਣ ਦਿਓ, 2 ਮਹੀਨੇ ਦਾ ਦੇਣਗੀਆਂ, 3 ਮਹੀਨੇ ਦਾ ਦੇਣਗੀਆਂ, ਪਰ ਜਿਹੜਾ ਆਪਾਂ ਇਹ ਵੱਡਾ ਸੰਘਰਸ਼ ਵਿੱਢਿਆ ਹੋਇਆ ਪੰਜਾਬ ਪੱਧਰ ਦਾ, ਤੇ ਉਹਨੂੰ ਆਪਾਂ ਜਿੱਤ ਕੇ ਜਲਦੀ ਜਲਦੀ ਵਾਪਸ ਆਈਏ ਤੇ ਤਨਖਾਹਾਂ ਨੇ ਜਿਹੜੀਆਂ ਆਪਾਂ ਉਹ ਜਾਰੀ ਕਰਵਾ ਲਵਾਂਗੇ, ਚਾਹੇ 2 ਮਹੀਨਿਆਂ ਦੀਆਂ ਰੱਖ ਲੈਣ, ਇਹ 3 ਮਹੀਨੇ ਦੀਆਂ ਰੱਖ ਲੈਣ। ਸੋ ਇਹ ਤਨਖਾਹਾਂ ਆਪਾਂ ਜਾਰੀ ਕਰਾ ਕੇ ਹਟਾਂਗੇ।
ਜੇ ਤਨਖਾਹਾਂ ਨਹੀਂ ਦਿੰਦਾ, ਅਗਲਾ ਸੰਘਰਸ਼ ਕੀ ਹੈ ਤੁਹਾਡਾ?
ਦੇਖੋ ਜੀ, ਅਗਲਾ ਸੰਘਰਸ਼ ਤਾਂ ਹਲੇ ਮੰਨ ਕੇ ਸਾਡਾ ਪੰਜਾਬ ਪੱਧਰ ਤੇ ਤਿੰਨ ਮੰਗਾਂ ਨੇ ਸਾਡੀਆਂ, ਵੀ ਮਹਿਕਮੇ ਦੇ ਵਿੱਚ ਮਰਜ ਕਰਕੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ। ਦੂਸਰਾ, 1948 ਕਾਨੂੰਨ ਦੇ ਤਹਿਤ 35 ਤੋਂ 40 ਹਜ਼ਾਰ ਰੁਪਏ ਤਨਖਾਹ ਹੈ ਜਿਹੜੀ ਇਹਨਾਂ ਮੁਲਾਜ਼ਮਾਂ ਦੀ ਕੀਤੀ ਜਾਵੇ। ਤੀਜੀ ਮੰਗ ਹੈ ਜਿਹੜੀ ਸਾਡੀ, ਜੋ EMPLOYEES ਸਾਡੇ ਰਿਟਾਇਰਮੈਂਟ ਦੀ ਕਤਾਰ ਤੇ ਨੇ, 25 25 30 30 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ, 10-10 ਹਜ਼ਾਰ ਰੁਪਏ ਤੇ, ਉਹਨਾਂ ਦੀ ਨੌਕਰੀ ਦੀ ਉਮਰ ਹੈ ਜਿਹੜੀ 65 ਸਾਲ ਕੀਤੀ ਜਾਵੇ। ਹਲੇ ਤੱਕ ਅਸੀਂ ਉਹਨਾਂ ਤਿੰਨ ਮੰਗਾਂ ਤੇ ਸਟੈਂਡ ਕਰਦੇ ਹਾਂ ਜੀ। ਤਨਖਾਹਾਂ ਨੇ ਜਿਹੜੀਆਂ ਸਾਡੀਆਂ ਲੋਕਲ ਮੰਗਾਂ, ਉਹਨਾਂ ਨੂੰ ਅਸੀਂ ਬਾਅਦ ਦੇ ਵਿੱਚ ਦੇਖਾਂਗੇ, ਉਹ ਤਾਂ ਅਸੀਂ ਜਾਰੀ ਕਰਵਾ ਹੀ ਲੈਣੀਆਂ ਨੇ ਸਰ। ਹਾਂਜੀ।
ਮੇਰਾ ਨਾਮ ਲਖਨ ਸ਼ਰਮਾ ਜੀ ਹੈ ਜੀ ਇੱਥੇ।
ਜੀ ਜੀ ਕਿੱਥੇ ਲੱਗੇ ਨੇ?
ਹਾਂਜੀ। ਮੋੜ ਮੰਡੀ ਡਿਊਟੀ ਹੈ ਮੇਰੀ।
ਇਹ ਜਿਹੜੇ ਮੁਲਾਜ਼ਮਾਂ ਨੇ ਉੱਪਰ ਟੈਂਕੀ ਤੇ ਚੜ੍ਹ ਗਏ ਸੀ, ਉਹਨਾਂ ਦਾ ਕੀ ਮਕਸਦ ਸੀ?
ਹਾਂਜੀ। ਔਰ ਇਹਨਾਂ ਦਾ ਕੋਈ ਆਪਸੀ ਪੰਜਾਬ ਲੈਵਲ ਦਾ ਇਹਨਾਂ ਨੇ ਧਰਨਾ ਲਾਇਆ ਹੋਇਆ ਜੀ, ਜਿਹਦੇ ਕਰਕੇ ਸਾਡੇ ਕੰਮ ਰੁਕੇ ਹੋਏ ਸੀ ਕਿ ਸਾਰੇ ਸ਼ਹਿਰ ਦੇ ਤੇ ਕੰਮ ਨਹੀਂ ਕਰਦੇ ਪਏ ਸੀਗੇ, ਤੇ ਮਹਿਕਮੇ ਨੇ ਫਿਰ ਥੋੜੀ ਸੈਲਰੀਜ਼ ਦਾ ਕਰਤਾ ਹੋਇਆ ਜਦੋਂ ਬੰਦੇ ਕੰਮ ਨਹੀਂ ਕਰਦੇ ਪਏ ਗੇ। ਫਿਰ ਉਹ ਟੈਂਕੀ ਤੇ ਚੜ੍ਹ ਗਏ ਸੀਗੇ ਆਪਦੇ ਹੋਰ ਹੈ ਪੰਜਾਬ ਲੈਵਲ ਦਾ ਹੀ ਧਰਨਾ ਇਹਨਾਂ ਦਾ, ਫਿਰ ਆਸ਼ਵਾਸਨ ਦਿੱਤਾ ਇਹਨਾਂ ਨੂੰ, ਹੁਣ ਥੱਲੇ ਉਤਰ ਆਏ ਹੋਏ ਆ ਤਾਂ।
ਉਹਨਾਂ ਨੂੰ ਪੈਸੇ ਅੱਜ ਦੇ ਰਹੇ ਹੋ ਕੁਛ ਸੈਲਰੀ ਵਗੈਰਾ?
ਹਾਂ, ਪਾਰਟ ਪੇਮੈਂਟ ਕਰਦੇ ਪਏ ਆ ਇਹਨਾਂ ਦੀ, ਉੱਪਰ ਗੱਲ ਕਰਕੇ ਇੱਕ ਵਾਰੀ ਜੋ ਵੀ ਬਕਾਇਆ ਵਗੈਰਾ ਹੈਗਾ, ਪੈਂਡਿੰਗ ਅਮਾਉਂਟ ਹੈਗੀ ਹੈ, ਉਹ ਇੱਕ ਵਾਰੀ ਨੈਕਸਟ ਵੀਕ ਦੇ ਵਿੱਚ ਕੁਛ ਨਾ ਕੁਛ ਕਰਵਾ ਦਾਂਗੇ।